ਕਬਰ ਦੀ ਰਾਖੀ ਕਰ ਰਹੇ ਦੋ ਬਲਦ, ਦੋ ਹਜ਼ਾਰ ਸਾਲ ਪੁਰਾਣੀ ਕਬਰ ਦੀ ਹੋਈ ਖੋਜ, ਖੋਜਕਰਤਾ ਵੀ ਰਹਿ ਗਏ ਦੰਗ। ਕਬਰ ਯਾਨੀ ਕਿ ਜਿਸ ਦੇ ਵਿੱਚ ਕਿਸੇ ਮੁਰਦੇ ਨੂੰ ਦਫਨਾਇਆ ਜਾਂਦਾ ਹੈ। ਤਾਂ ਅਸੀਂ ਬਹੁਤ ਵਾਰ ਅਜਿਹਾ ਸੁਣਦੇ ਹਾਂ ਕਿ ਪੁਰਾਣੀ ਤੋਂ ਪੁਰਾਣੀ ਕਬਰ ਮਿਲੀ ਹੈ ਖੋਜਕਰਤਾਵਾਂ ਨੂੰ ਤੇ ਜਾਂ ਮਮੀਜ਼ ਮਿਲੇ ਨੇ, ਯਾਨੀ ਜੋ ਲੋਕ ਇਜਿਪਟ ਦੇ ਵਿੱਚ ਰਹਿੰਦੇ ਸੀ ਉਹਨਾਂ ਦਾ ਜੇਕਰ ਕੋਈ ਸਾਕ ਸੰਬੰਧੀ ਮਰ ਜਾਂਦਾ ਸੀ ਜਾਂ ਰਾਜੇ ਰਾਣੀਆਂ ਮਰ ਜਾਂਦੇ ਸੀ ਤਾਂ ਉਹਨਾਂ ਨੂੰ ਇੱਕ ਤਾਬੂਤ ਦੇ ਵਿੱਚ ਪਾ ਕੇ ਉਹਨਾਂ ਤੇ ਕੋਈ ਲੇਪ ਲਗਾ ਕੇ ਉਹਨਾਂ ਨੂੰ ਦਫਨਾ ਦਿੱਤਾ ਜਾਂਦਾ ਸੀ, ਉਸ ਨੂੰ ਅਸੀਂ ਮੰਮੀ ਬੋਲਦੇ ਹਾਂ। ਪਰ ਕਬਰ ਦੇ ਵਿੱਚ ਜਦੋਂ ਕਿਸੇ ਇਨਸਾਨ ਨੂੰ ਬਿਨਾਂ ਤਾਬੂਤ ਤੋਂ ਦਫਨਾਇਆ ਜਾਂਦਾ ਉਸ ਨੂੰ ਕਬਰ ਕਹਿੰਦੇ ਹਾਂ। ਪਰ ਹੁਣ ਕਬਰ ਇੱਕ ਅਜਿਹੀ ਮਿਲੀ ਹੈ ਜੋ ਕਿ ਦੋ ਹਜ਼ਾਰ ਸਾਲ ਪੁਰਾਣੀ ਹੈ, ਪਰ ਇਸ ਦੇ ਵਿੱਚ ਅਲੱਗ ਕੀ ਹੈ ਕਿ ਇਸ ਕਬਰ ਦੀ ਰਾਖੀ ਦੋ ਬਲਦ ਕਰ ਰਹੇ ਨੇ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਖੋਜਕਰਤਾ ਵੀ ਦੰਗ ਰਹਿ ਗਏ ਨੇ ਦੇਖ ਕੇ, ਕਿਉਂਕਿ ਦੋ ਬਲਦਾਂ ਦੇ ਵੱਲੋਂ ਇਸ ਦੋ ਹਜ਼ਾਰ ਸਾਲ ਪੁਰਾਣੀ ਕਬਰ ਦੀ ਰਾਖੀ ਕੀਤੀ ਜਾ ਰਹੀ ਹੈ। ਸੋ ਇਹ ਕਬਰ ਕਿੱਥੇ ਮਿਲੀ ਹੈ, ਇਹ ਦੋ ਬਲਦ ਕਿਵੇਂ ਉਸ ਦੀ ਰਾਖੀ ਕਰਦੇ ਨੇ, ਤਾਂ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਤੁਰਕੀ ਦੇ ਵਿੱਚ ਇੱਕ ਦੋ ਹਜ਼ਾਰ ਸਾਲ ਪੁਰਾਣੀ ਕਬਰ ਮਿਲੀ ਹੈ। ਦੱਸ ਦਈਏ ਕਿ ਤੁਰਕੀ ਦੇ ਆਰਕੀਓਲੋਜੀ ਵਿਭਾਗ ਦੇ ਜੋ ਲੋਕ ਨੇ ਉਹਨਾਂ ਨੂੰ ਇਹ ਕਬਰ ਮਿਲੀ ਹੈ। ਉਹਨਾਂ ਨੇ ਇੱਕ ਪ੍ਰਾਚੀਨ ਸ਼ਹਿਰ ਥਾਰਸਾ ਦੇ ਵਿੱਚ ਖੁਦਾਈ ਤੇ ਸਫਾਈ ਦੇ ਪ੍ਰਯਾਸਾਂ ਦੇ ਦੌਰਾਨ ਦੋ ਬੈਲਾਂ ਦੇ ਸਿਰ ਵੱਲੋਂ ਸੰਰਖਿਤ ਇੱਕ ਦੋ ਹਜ਼ਾਰ ਸਾਲ ਪੁਰਾਣੀ ਕਬਰ ਨੂੰ ਖੋਜ ਲਿਆਂਦਾ। ਇਹ ਜੋ ਕਬਰ ਜਾਂ ਮਕਬਰਾ ਹੈ ਅਦਿਆਮਾਨ ਸਾਨਲੀ ਉਰਫਾ ਰਾਜ ਮਾਰਗ ਤੇ ਕੁਯੁਲੂ ਪਿੰਡ ਦੇ ਕੋਲ ਸਥਿਤ ਹੈ, ਜਿਸ ਨੂੰ ਹੁਣ ਟੂਰਸ ਰੋਕ ਟੌਮਸ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਟੂਰਸ ਰੋਕ ਟੌਮਸ ਰੋਮਨ ਕਾਲ ਦੇ ਨੇ। ਕਬਰਾਂ ਦੇ ਜ਼ਮੀਨ ਦੇ ਨੀਚੇ ਦੇ ਵੱਲ ਆਧਾਰਸ਼ਿਲਾ ਨੂੰ ਤਰਾਸ਼ ਕੇ ਇਹਨਾਂ ਨੂੰ ਬਣਾਇਆ ਗਿਆ ਸੀਗਾ। ਨੀਚੇ ਦੇ ਵੱਲ ਉਤਰਨ ਦੇ ਲਈ ਦਸ ਤੋਂ ਤੇਰਾਂ ਸਟੈਪਸ ਨੇ, ਜਿਸ ਤੋਂ ਬਾਅਦ ਕਬਰਾਂ ਤੱਕ ਪਹੁੰਚਿਆ ਜਾਂਦਾ ਹੈ। ਕੁਝ ਕਬਰਾਂ ਦੀਆਂ ਦੀਵਾਰਾਂ ਅਤੇ ਦਰਵਾਜ਼ਿਆਂ ਤੇ ਵੱਖ-ਵੱਖ ਆਕ੍ਰਿਤੀਆਂ ਬਣੀਆਂ ਹੋਈਆਂ ਨੇ। ਥਾਰਸਾ ਇੱਕ ਪ੍ਰਾਚੀਨ ਸ਼ਹਿਰ ਹੈ ਜੋ ਪਹਿਲੇ ਤੋਂ ਖੋਦੀਆਂ ਗਈਆਂ ਸੱਠ ਕਬਰਾਂ ਦਾ ਘਰ ਮੰਨਿਆ ਜਾਂਦਾ ਹੈ। ਇਸ ਨੂੰ ਸੱਠ ਕਬਰਾਂ ਦਾ ਘਰ ਕਿਹਾ ਜਾਂਦਾ ਹੈ। ਇਸ ਪ੍ਰਾਚੀਨ ਸ਼ਹਿਰ ਦੇ ਵਿੱਚ ਹਰ ਦਿਨ ਕੋਈ ਨਾ ਕੋਈ ਨਵੀਂ ਖੋਜ ਹੁੰਦੀ ਰਹਿੰਦੀ ਹੈ। ਨੈਕਰੋਪੋਲਿਸ ਖੇਤਰ ਦੇ ਵਿੱਚ ਉਤਖਨਨ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਹੋਇਆ ਅਤੇ ਟੀਮ ਨੇ ਹਾਲ ਹੀ ਦੇ ਵਿੱਚ ਦੋ ਹੋਰ ਰੋਕ ਕਬਰਾਂ ਦੀ ਖੋਜ ਕੀਤੀ ਹੈ। ਆਰਕੀਓਲੋਜਿਸਟ ਦਾ ਕਹਿਣਾ ਹੈ ਕਿ ਬੈਲ ਯਾਨੀ ਬਲਦ ਦੇ ਸਿਰ ਕਬਰ ਦੇ ਉੱਪਰ ਇਸ ਲਈ ਰੱਖੇ ਗਏ ਨੇ ਕਿਉਂਕਿ ਇਹ ਵਿਸ਼ਵਾਸ ਸੀ ਕਿ ਉਹ ਕਬਰ ਦੇ ਮਾਲਕ ਨੂੰ ਬੁਰੀ ਆਤਮਾਵਾਂ ਤੇ ਖੁਦ ਨੂੰ ਸ਼ੁੱਧ ਕਰਨ ਦੇ ਵਿੱਚ ਮਦਦ ਕਰਨਗੇ। ਇਹ ਜੋ ਬੈਲ ਨੇ ਭਗਵਾਨ ਬ੍ਰਹਸਪਤੀ ਦਾ ਪ੍ਰਤੀਕ ਮੰਨੇ ਜਾਣ ਵਾਲੇ ਜਾਨਵਰ ਨੇ। ਬੈਲ ਜਾਂ ਬਲਦ ਖੁਦ ਸ਼ਕਤੀ ਤੇ ਤਾਕਤ ਦਾ ਪ੍ਰਤੀਕ ਵੀ ਨੇ ਅਤੇ ਇਸ ਦੇ ਨਾਲ ਹੀ ਪ੍ਰਤਿਆਸ਼ਿਤਤਾ ਦਾ ਸੰਕੇਤ ਵੀ ਦਿੰਦੇ ਨੇ। ਇਹ ਜੋ ਬਲਦ ਨੇ ਐਥਨਸ ਸ਼ਹਿਰ ਦਾ ਵੀ ਪ੍ਰਤੀਕ ਸੀ ਅਤੇ ਸ਼ਹਿਰ ਦੀ ਤਾਕਤ ਤੇ ਸ਼ਕਤੀ ਦੇ ਪ੍ਰਤੀਕ ਦੇ ਰੂਪ ਦੇ ਵਿੱਚ ਕਈ ਐਥੀਨੀਅਨ ਸਿੱਕਿਆਂ ਤੇ ਵੀ ਇਹਨਾਂ ਨੂੰ ਦਰਸਾਇਆ ਗਿਆ ਸੀ। ਰੋਮਨ ਸਿੱਕਿਆਂ ਦੇ ਵਿੱਚ ਬਲਦ ਨੂੰ ਅਕਸਰ ਤਾਕਤ ਤੇ ਉਰਵਰਤਾ ਦਾ ਪ੍ਰਤੀਕ ਮੰਨਿਆ ਗਿਆ ਸੀ ਅਤੇ ਇਸ ਨੂੰ ਭਗਵਾਨ ਮੰਗਲ ਦੇ ਨਾਲ ਜੋੜਿਆ ਜਾਂਦਾ ਸੀ। ਰੋਮਨ ਅਤੇ ਬਿਜ਼ਾਂਟਿਨ ਕਾਲ ਦੇ ਮਕਬਰੇ ਯਾਨੀ ਕਬਰਾਂ ਦੇ ਵਿੱਚ ਸ਼ੁਰੂ ਤੋਂ ਜੋ ਪ੍ਰਵੇਸ਼ ਦਵਾਰ ਸੀ, ਉਹਨਾਂ ਦੇ ਬੈਲ ਦੇ ਦੋ ਸਿਰ ਯਾਨੀ ਬ੍ਰਿਕਿਓਨੀਅਮ ਦੇ ਅਤੇ ਪ੍ਰਵੇਸ਼ ਦਵਾਰ ਤੇ ਮਾਲਾ ਦੀ ਸਜਾਵਟ ਹੁੰਦੀ ਸੀ, ਜਿਸ ਵਿਚਾਲੇ ਇੱਕ ਰੋਜ਼ੇਟ ਹੁੰਦਾ ਸੀ। ਇਹਨਾਂ ਦੇ ਵਿੱਚ ਤਿੰਨ ਆਰਕੋਸੋਲੀਅਮ ਸ਼ਾਮਲ ਨੇ। ਅਦੀਯਮਨ ਸੰਗ੍ਰਹਾਲਯ ਦੇ ਉਪ ਨਿਦੇਸ਼ਕ ਮੁਸਤਫਾ ਸੈਲਿਕ ਨੇ ਕਿਹਾ ਕਿ ਥਾਰਸਾ ਪ੍ਰਾਚੀਨ ਸ਼ਹਿਰ ਦੇ ਵਿੱਚ ਤਿੰਨ ਮੁੱਖ ਆਰਕੀਓਲੋਜਿਸਟ ਖੇਤਰ ਨੇ: ਵੱਡਾ ਟੀਲਾ, ਛੋਟਾ ਟੀਲਾ ਤੇ ਨੈਕਰੋਪੋਲਿਸ ਖੇਤਰ। ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਨੈਕਰੋਪੋਲਿਸ ਖੇਤਰ ਦੇ ਵਿੱਚ ਖੁਦਾਈ ਸ਼ੁਰੂ ਕੀਤੀ ਹੈ। ਅਸੀਂ ਪਹਿਲੇ ਖੋਜੇ ਗਏ ਰੋਕ ਕਬਰਾਂ ਦੇ ਵਿੱਚੋਂ ਦੋ ਅਤੇ ਰੋਕ ਕਬਰਾਂ ਜੋੜੀਆਂ ਨੇ। ਉਹਨਾਂ ਦੇ ਵਿੱਚ ਇੱਕ ਉਹ ਰੋਕ ਕਬਰ ਹੈ ਜਿਸ ਦੀ ਅਸੀਂ ਅੱਜ ਪਛਾਣ ਕੀਤੀ ਹੈ। ਇਸ ਮਕਬਰੇ ਦੇ ਵਿੱਚ, ਜਿਸ ਦੇ ਵਿੱਚ ਇੱਕ ਮੁੱਖ ਸਥਾਨ ਅਤੇ ਤਿੰਨ ਆਰਕੋਸੋਲੀਅਮ ਨੇ, ਪ੍ਰਵੇਸ਼ ਦਵਾਰ ਦੇ ਉੱਪਰੀ ਹਿੱਸੇ ਤੇ ਦੋ ਬੈਲ ਦੇ ਸਿਰ ਦੀਆਂ ਆਕ੍ਰਿਤੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਪ੍ਰਾਚੀਨ ਕਾਲ ਦੇ ਬਰੁਕਾਨੀਅਨ ਕਹਿੰਦੇ ਹਾਂ। ਬੈਲ ਦੇ ਸਿਰ ਦੇ ਮੱਧ ਭਾਗ ਦੇ ਵਿੱਚ ਗਰਲੈਂਟ ਅਤੇ ਰੋਸੇਟ ਨਾਮਕ ਸਜਾਵਟ ਨੇ। ਅਸੀਂ ਇਸ ਖੇਤਰ ਨੂੰ ਘੁੰਮਣ ਫਿਰਨ ਲਈ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਬਣਾਉਣਾ ਚਾਹੁੰਦੇ ਹਾਂ, ਜਿਸ ਦੇ ਲਈ ਸਾਡੇ ਪ੍ਰਯਾਸ ਜਾਰੀ ਨੇ ਅਤੇ ਲਗਾਤਾਰ ਇਸ ਨੂੰ ਲੈ ਕੇ ਖੁਦਾਈਆਂ ਕੀਤੀਆਂ ਜਾ ਰਹੀਆਂ ਨੇ। ਪਰ ਇਹ ਜੋ ਕਬਰ ਹੈ, ਇਸ ਨੂੰ ਦੇਖ ਕੇ ਅਸੀਂ ਵੀ ਦੰਗ ਰਹਿ ਗਏ ਕਿ ਇੱਕ ਦੋ ਹਜ਼ਾਰ ਸਾਲ ਪੁਰਾਣੀ ਕਬਰ ਦੀ ਰਾਖੀ ਦੋ ਬੈਲਾਂ ਦੇ ਵੱਲੋਂ ਯਾਨੀ ਬਲਦਾਂ ਦੇ ਵੱਲੋਂ ਕੀਤੀ ਜਾ ਰਹੀ ਹੈ।